ਹਾਂਜੀ, ਉਮੀਦ ਹੈ ਚੜ੍ਹਦੀ ਕਲਾ 'ਚ ਹੋਵੋਗੇ ਸਾਰੇ। ਵੀਡੀਓ ਟਾਈਮ ਪਾਸ ਲਈ ਨਹੀਂ ਹੈਗੀ, ਸਕਰੋਲ ਕਰ ਸਕਦੇ ਹੋ, ਪਰ ਜਿਹੜੇ ਮੇਰੇ ਭਰਾ ਤਰਕ ਵਿਚਾਰ ਕਰ ਸਕਦੇ, ਮੇਰੀ ਗੱਲ ਸੁਣ ਕੇ ਆਪਣੇ ਵਿਚਾਰ ਜ਼ਰੂਰ ਦਿਓ। ਗੱਲ ਸੁਣ ਲਿਓ, ਅੱਧ ਵਿਚਾਲੇ ਆਪਣੇ ਵਿਚਾਰ ਨਾ ਦੇਣ ਲੱਗ ਜਿਓ ਵੀ ਕਿੰਨਾ ਕੁ ਚਿਰ ਪੱਗਾਂ ਪੈਰਾਂ ਦੇ ਵਿੱਚ ਰੋਲਣੀਆਂ ਨੇ, ਕਿੰਨਾ ਕੁ ਚਿਰ ਸਿਰਾਂ ਦੇ ਤਾਜ ਆਪਣੇ ਪੈਰਾਂ ਦੇ ਵਿੱਚ ਰੋਲਣੇ ਸਿਰਫ ਰਾਜਨੀਤੀ ਕਰਕੇ। ਤਾਜ ਨੂੰ ਕੋਈ ਫਰਕ ਨਹੀਂ ਪੈਂਦਾ, ਫਰਕ ਪੈਂਦਾ ਕੌਮ ਨੂੰ, ਫਰਕ ਪੈਂਦਾ ਰਾਜ ਨੂੰ, ਫਰਕ ਪੈਂਦਾ ਉਹ ਕੱਲੇ ਕੱਲੇ ਬੰਦੇ ਨੂੰ ਜਿਹਨੇ ਸਿਰ ਦੇ ਉੱਤੇ ਪੱਗ ਸਜਾਈ ਹੈ। ਸ਼ਰਮ ਆਉਣੀ ਚਾਹੀਦੀ ਗੁਰਦੀਪ ਰੰਧਾਵੇ ਨੂੰ ਇਦਾਂ ਦੇ ਬਿਆਨ ਦੇਣ ਲੱਗਿਆ, ਪਰ ਜੇ ਉਹਨੂੰ ਸ਼ਰਮ ਆਉਂਦੀ ਇਦਾਂ ਦੇ ਬਿਆਨ ਦਿੰਦਾ ਕਾਹਤੋਂ ਵੀ ਪੱਗ ਦੇ ਵਿੱਚ ਕਿਹੜੇ ਕਿੱਲ ਲੱਗੇ ਹੁੰਦੇ ਆ? ਭਰਾਵਾ, ਪੱਗਾਂ 'ਚ ਕਿੱਲ ਲੱਗੇ ਹੁੰਦੇ ਆ। ਘੱਟੋ ਘੱਟ ਇਹੀ ਵੇਖ ਲੈ ਵੀ ਮਹੀਨਾ ਕਿਹੜਾ ਚੱਲੀ ਜਾਂਦਾ ਦਸੰਬਰ ਦਾ। ਜੇ ਪੱਗਾਂ 'ਚ ਕਿੱਲ ਨਾ ਲੱਗੇ ਹੁੰਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਰਬੰਸ ਵਾਰਨ ਦੀ ਲੋੜ ਨਹੀਂ ਪੈਣੀ। ਜੇ ਪੱਗਾਂ ਐਡੀ ਜਲਦੀ ਲੱਥ ਜਾਂਦੀਆਂ, ਫਿਰ ਖੋਪੜ ਲਾਹੁਣ ਦੀ ਲੋੜ ਨਹੀਂ ਪੈਣੀ। ਦੂਜਾ ਬਿਆਨ ਉਦੈਵੀਰ ਸਿੰਘ ਰੰਧਾਵੇ ਦਾ, ਜਿਹੜਾ ਕਹਿੰਦਾ ਵੀ ਪੱਗ ਸਿਰ ਦਾ ਤਾਜ ਹੁੰਦਾ। ਸਾਨੂੰ ਪਤਾ ਭਰਾਵਾ, ਪੱਗ ਸਿਰ ਦਾ ਤਾਜ ਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਹੈ। ਸ਼ਾਇਦ ਤੈਨੂੰ ਹੁਣ ਪਤਾ ਲੱਗਾ ਵੀ ਪੱਗ ਸਿਰ ਦਾ ਤਾਜ ਹੁੰਦਾ। ਜਦੋਂ ਲਾਸਟ ਇਲੈਕਸ਼ਨ ਲੰਘੀ, ਤੁਸੀਂ ਆਪਣੇ ਤਾਏ ਦੀ ਪੱਗ ਲਾਹੀ, ਸਿਰ ਤੋਂ ਤਾਜ ਲਾਹਿਆ, ਵੀ ਉਦੋਂ ਤੁਸੀਂ ਕਿੰਨੀ ਕੁ ਮਾਫੀ ਮੰਗ ਲਈ, ਉਦੋਂ ਕਿੰਨਾ ਕੁ ਮੀਡੀਆ ਇਕੱਠਾ ਕਰ ਲਿਆ, ਹਾਂ ਵੀ ਗਲਤ ਹੋਇਆ ਜੋ ਵੀ ਕੁਝ ਹੋਇਆ, ਭੀੜ ਦੇ ਵਿੱਚ ਪੱਗ ਲੱਥਣੀ ਨਹੀਂ ਚਾਹੀਦੀ, ਕਿਉਂਕਿ ਪੱਗ ਇਕੱਲੇ ਇੱਕ ਬੰਦੇ ਦੀ ਨਹੀਂ, ਪੱਗ ਪੂਰੇ ਪੰਜਾਬ ਦੀ ਹੈ। ਪਰ ਉਦੋਂ ਤੁਹਾਨੂੰ ਸਰਕਾਰ ਦਾ ਨਸ਼ਾ ਹੀ, ਪਾਵਰ ਦਾ ਨਸ਼ਾ, ਤਾਂ ਕਰਕੇ ਹੁਣ ਸਰਕਾਰ ਨਹੀਂ ਹੈਗੀ, ਪੈਰ ਜ਼ਮੀਨ ਤੇ ਲੱਗੇ ਆ, ਤੇ ਹੁਣ ਤੁਹਾਨੂੰ ਇਹ ਤਾਜ ਲੱਗਣ ਲੱਗ ਗਈਆਂ। ਵੇ ਆਪਣੇ ਬਿਆਨ ਦੇ ਉੱਤੇ ਰਿਹਾ ਕਰੋ ਭਰਾਵਾ। ਕਿੰਨਾ ਕੁ ਚਿਰ ਪੱਗਾਂ ਦੇ ਉੱਤੇ ਜਾਂ ਕਿੰਨਾ ਕੁ ਚਿਰ ਪੰਜਾਬ ਦੀ ਜਵਾਨੀ ਉੱਤੇ ਤੁਸੀਂ ਰਾਜਨੀਤੀ ਕਰਨੀ, ਕਿੰਨਾ ਕੁ ਚਿਰ ਰਾਜਨੀਤੀ ਸੇਕਣੀ ਹੈ? ਮੈਂ ਇਕੱਲੀ ਗੱਲ ਆਪਣੇ ਹਲਕਾ ਡੇਰਾ ਬਾਬਾ ਨਾਨਕ ਦੀ ਨਹੀਂ ਕਰਦਾ ਪਿਆ, ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਆ, ਖਾਸ ਕਰਕੇ ਜਿੱਥੇ ਜਿੱਥੇ ਧਰਮ ਦੇ ਠੇਕੇਦਾਰ ਰਹਿੰਦੇ ਆ, ਕੈਨੇਡਾ, ਅਮਰੀਕਾ, ਯੂਰਪ ਹੋ ਗਿਆ, ਇੰਗਲੈਂਡ ਹੋ ਗਿਆ, ਆਸਟ੍ਰੇਲੀਆ ਹੋ ਗਿਆ। ਮੈਂ ਨਿਊਜ਼ੀਲੈਂਡ ਰਹਿੰਦਾ, ਮੈਂ ਇੱਥੇ ਵੇਖਿਆ ਗੁਰੂ ਘਰਾਂ ਦੇ ਵਿੱਚ ਸਿੱਖ ਸਿੱਖ ਦੀ ਪੱਗ ਲਾਹੁਣ ਡਿਆ, ਵਜ੍ਹਾ ਸਿਰਫ ਚੌਧਰ ਠੇਕੇਦਾਰੀਆਂ। ਜੁੰਡੋ ਜੁੰਡੀ ਹੁੰਦੇ ਵੇਖੇ ਮੈਂ ਪੰਜਾਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗਾਲੋ ਗਾਲੀ ਹੁੰਦੇ ਵੇਖੇ, ਵਜ੍ਹਾ ਸਿਰਫ ਚੌਧਰਾਂ। ਵੀ ਤੁਸੀਂ ਆਪਣਾ ਝੱਗਾ ਚੁੱਕ ਕੇ ਢਿੱਡ ਨੰਗਾ ਕਰਨੇ, ਤੁਸੀਂ ਦੱਸਣ ਡਏ ਲੋਕਾਂ ਨੂੰ ਵੀ ਸਾਡੇ ਵਰਗੇ ਨਖਿੱਧ ਬੰਦੇ ਹੈਗੇ ਆ ਪੰਜਾਬੀ ਕੌਮ ਦੇ ਵਿੱਚ, ਜਿਹੜਾ ਲੋਕਾਂ ਨੂੰ ਫੇਰ ਆ, ਦੂਜੀਆਂ ਕੌਮਾਂ ਨੂੰ ਫੇਰ ਹਾਂ ਵੀ ਇਹ ਪੰਜਾਬੀ ਜਿਹੜੀ ਕੌਮ ਆ, ਇਹ ਬੜੀ ਹਨਾ ਵੀ ਇੱਕ ਅਣਖੀ ਕੌਮ ਆ। ਕੋਈ ਸ਼ੱਕ ਨਹੀਂ, ਅਣਖੀ ਕੌਮ ਆ ਭਰਾਵਾ, ਬੜੇ ਅਣਖੀ ਬੰਦੇ ਪਹਿਲਾਂ, ਬੜੇ ਯੋਧੇ ਬੰਦੇ ਹੁਣ ਵੀ ਹੈਗੇ, ਅਣਖੀ ਬੰਦੇ ਹੈਗੇ, ਪਰ ਤੁਹਾਡੇ ਵਰਗੇ ਨਖਿੱਧ ਬੰਦੇ ਵੀ ਪੰਜਾਬ ਦੇ ਵਿੱਚ ਹਜੇ ਹੈਗੇ ਆ। ਮੈਨੂੰ ਭਰਾਵਾ ਹਮਦਰਦੀ ਜਿਨ੍ਹਾਂ ਦੀਆਂ ਪੱਗਾਂ ਲੱਥੀਆਂ ਨੇ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਨ੍ਹਾਂ ਨੇ ਪੱਗਾਂ ਲਾਹੀਆਂ ਵਾ ਜਾਂ ਜਿਨ੍ਹਾਂ ਨੇ ਜਿਨ੍ਹਾਂ ਦੀਆਂ ਪੱਗਾਂ ਲੱਥੀਆਂ ਨੇ, ਕੀ ਤੁਹਾਨੂੰ ਲੱਗਦਾ ਵੀ ਉਹ ਬੰਦੇ ਪੱਗਾਂ ਬੰਨ੍ਹਣ ਦੇ ਕਾਬਲ ਹੈਗੇ? ਸਿਰਫ ਉਹਨਾਂ ਪੱਗਾਂ ਦੇ ਵਿੱਚ ਸਿਰ ਫਸਾਏ ਆ। ਕਿਉਂਕਿ ਜਿਹੜਾ ਬੰਦਾ ਪੱਗ ਬੰਨ੍ਹਦਾ, ਉਹਨੂੰ ਪੱਗ ਸਾਂਭਣੀ ਵੀ ਆਉਂਦੀ ਹੈ, ਜਿਨ੍ਹਾਂ ਨੂੰ ਬੰਨ੍ਹਣੀ ਆਉਂਦੀ ਹੈ ਉਹਨਾਂ ਨੂੰ ਸਾਂਭਣੀ ਆਉਂਦੀਆਂ ਨੇ। ਪਰ ਜਿਹੜੇ ਟੋਪੀ ਵਾਂਗੂ ਪੱਗ ਨੂੰ ਯੂਜ਼ ਕਰਦੇ ਆ ਵੀ ਲੱਥ ਗਈ ਤਾਂ ਵੀ ਕੋਈ ਗੱਲ ਨਹੀਂ ਆ, ਸਿਰ ਤੇ ਆ ਤਾਂ ਵੀ ਕੋਈ ਗੱਲ ਨਹੀਂ ਆ, ਵੀ ਲਵਾਈਆਂ ਕਿਹਨਾਂ ਕਰਕੇ? ਇਹਨਾਂ ਐਮਐਲਏ ਕਰਕੇ, ਇਹਨਾਂ ਕਰਕੇ ਚਪੇੜੋ ਚਪੇੜੀ ਹੋਏ। ਜੇ ਤੁਹਾਡੀ ਅੰਦਰ ਕੋਈ ਹੁੰਦੜ ਮੁੱਕੀ ਹੋ ਗਈ ਆ, ਪੱਗ ਲੱਥ ਗਈ ਆ, ਵੀ ਘੱਟੋ ਘੱਟ ਆਪਣਾ ਸਿਰ ਕੱਜ ਕੇ ਤਾਂ ਬਾਹਰ ਆਓ ਮੀਡੀਆ ਸਾਹਮਣੇ, ਵਾਲ ਖਿਲਾਰ ਕੇ ਤੁਸੀਂ ਮੀਡੀਆ ਸਾਹਮਣੇ ਆਉਣ ਡੇ ਜੇ ਹਨਾ। ਵੀ ਜਿਹੜੇ ਬੰਦੇ ਦੀ ਪੱਗ ਲੱਥ ਜਾਂਦੀ, ਉਹ ਬੰਦੇ ਦਾ ਮਰਨ ਹੋ ਜਾਂਦਾ, ਪਰ ਤੁਹਾਨੂੰ ਉਹ ਗੱਲ ਨਾਲ ਕੋਈ ਮਤਲਬ ਨਹੀਂ ਆ। ਮਤਲਬ ਸਿਰਫ ਇਹ ਆ ਵੀ ਸਾਡੀ ਮੀਡੀਆ ਦੇ ਵਿੱਚ ਹੁਣ ਇਮੇਜ ਜਾਵੇ, ਵੀ ਤਰਸ ਦੇ ਪਾਤਰ ਬਣ ਜਾਈਏ, ਹਾਂ ਵੀ ਪੰਜਾਬ ਦੀ ਹਮਦਰਦੀ ਲੈ ਲਈਏ, ਰਾਜਨੀਤੀ ਸੇਕ ਲਈਏ। ਵੀ ਪੱਗਾਂ ਤੇ ਹੁਣ ਰਾਜਨੀਤੀ ਕਰੋਗੇ ਭਰਾਵਾ, ਪੱਗਾਂ ਬੰਨ੍ਹ ਕੇ?
ਥੋੜੀ ਬਹੁਤੀ ਸ਼ਰਮ ਕਰੋ। ਠੀਕ ਆ, ਮੈਂ ਮੰਨਦਾ ਵੀ ਪੰਜਾਬ ਦੇ ਵਿੱਚ ਜਿਹੜੇ ਬੰਦੇ ਸਰਵਾਈਵ ਕਰਦੇ, ਬਹੁਤਿਆਂ ਦਾ ਇਹੋ ਸੋਚਣਾ, ਗੱਲ ਹੈ ਵੀ ਸਹੀ ਆ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਹਾਰਾ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਹਨਾ, ਵੀ ਜੇ ਸਰਵਾਈਵ ਕਰਨਾ, ਜਿਨ੍ਹਾਂ ਨੇ ਆਪਣੇ ਦੋ ਨੰਬਰ ਦੇ ਕੰਮ ਕਰਨੇ ਆ, ਪੁੱਠੇ ਸਿੱਧੇ ਕੰਮ ਲੈਣੇ ਆ। ਠੀਕ ਆ ਜੀ, ਇਹ ਬੰਦੇ ਤੁਹਾਨੂੰ ਯੂਜ਼ ਕਰ ਸਕਦੇ, ਤੁਸੀਂ ਵੀ ਇਹਨਾਂ ਨੂੰ ਯੂਜ਼ ਕਰ ਲਓ। ਜੇ ਤੁਹਾਨੂੰ ਕੋਈ ਡਰਨ ਦਾ, ਤੁਹਾਨੂੰ ਕੋਈ ਮਰਨ ਦਾ ਭੈ ਨਹੀਂ ਹੈਗਾ, ਤੁਹਾਨੂੰ ਕੋਈ ਪਰਚਿਆਂ ਦਾ ਭੈ ਨਹੀਂ ਹੈਗਾ, ਵੀ ਇਹਨਾਂ ਪਿੱਛੇ ਕਾਹਤੋਂ ਚਪੇੜੋ ਚਪੇੜੀ ਹੁੰਦੇ ਜੇ? ਇਹਨਾਂ ਕੋਲੋਂ ਕੰਮ ਲੈ ਕੇ ਇਹਨਾਂ ਨਾਲ ਵੀ ਸਵਾਲ ਜਵਾਬ ਕਰ ਲਿਆ ਕਰੋ ਵੀ ਤੁਸੀਂ ਆਪਣੇ ਹਲਕੇ ਲਈ ਜਾਂ ਤੁਸੀਂ ਆਪਣੇ ਜ਼ਿਲ੍ਹੇ ਲਈ ਕੀਤਾ ਕੀ ਆ। ਵੀ ਜੇ ਮੈਂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰਾਂ ਪਿਛਲੇ ਦਸ ਸਾਲ ਦੀ, ਇਹਨਾਂ ਨੂੰ ਕਹੋ ਵੀ ਰਿਕਾਰਡ ਖੋਲ ਕੇ ਵੇਖ ਲਓ ਵੀ ਕਿੰਨੇ ਨਵੇਂ ਪ੍ਰਾਈਵੇਟ ਸਕੂਲ ਖੁੱਲ ਗਏ ਤੇ ਕਿੰਨੇ ਪ੍ਰਾਈਵੇਟ ਨਵੇਂ ਹਸਪੀਟਲ ਬਣ ਗਏ। ਤੁਸੀਂ ਸਰਕਾਰੀ ਨਵੇਂ ਹਸਪੀਟਲ ਕਿੰਨੇ ਕੁ ਬਣਾਤੇ ਜਾਂ ਨਵੇਂ ਸਰਕਾਰੀ ਮੈਡੀਕਲ ਕਾਲਜ ਜਾਂ ਨਵੇਂ ਸਰਕਾਰੀ ਸਕੂਲ ਕਿੰਨੇ ਕੁ ਖੋਲਤੇ ਤੁਸੀਂ? ਵੀ ਤੁਸੀਂ ਡਿਵੈਲਪਮੈਂਟ ਕੀਤੀ ਕੀ ਆ? ਠੀਕ ਆ ਵੀ ਬਸ ਗਲੀਆਂ ਨਾਲੀਆਂ ਜਾਂ ਇੱਕ ਦੂਜੇ ਨੂੰ ਜੁੱਤੀਆਂ ਹੀ ਮਾਰਨੀਆਂ ਨੇ। ਹੁਣ ਠੀਕ ਆ ਵੀ ਹੁਣ ਉਹਨਾਂ ਨੇ ਪੱਗਾਂ ਲਾਤੀਆਂ, ਹੁਣ ਤੁਹਾਡੇ ਇਹ ਬਿਆਨ ਆਉਂਦੇ, ਉਹਦੇ ਵੀ ਏਦਾਂ ਇਹ ਬਿਆਨ ਆਇਆ ਵੀ ਜਦੋਂ ਅਸੀਂ ਪਾਵਰ ਦੇ ਵਿੱਚ ਆਵਾਂਗੇ ਅਸੀਂ ਵੀ ਵੇਖਾਂਗੇ, ਮਤਲਬ ਵੀ ਤੁਸੀਂ ਉਦੋਂ ਫੇਰ ਪੱਗਾਂ ਲਾਓਗੇ। ਵੀ ਸਿਰਫ ਇਹਦੇ ਉੱਤੇ ਰਾਜਨੀਤੀ ਚੱਲੀ ਜਾਣੀ ਹੈ ਪੰਜਾਬ ਦੀ। ਯਾਰ ਬੁੱਢੇ ਹੋ ਗਏ ਤੁਸੀਂ ਇਹਨਾਂ ਬੰਦਿਆਂ ਦੇ ਪਿੱਛੇ ਲੜ ਲੜ ਮਰ ਚੱਲੇ ਜੇ, ਨਿਕਲਿਆ ਕੀ ਇਹ ਗੱਲ ਦੇ ਵਿੱਚੋਂ? ਠੀਕ ਇਹਨਾਂ ਕੋਲੋਂ ਆਪਣਾ ਕੰਮ ਲਓ ਯਾਰ। ਹੁਣ ਇਹ ਥੋੜਾ ਵੀ ਤੁਸੀਂ ਆਪਣੀਆਂ ਪੱਗਾਂ ਆਪ ਲਾਈ ਜਾਓਗੇ। ਹੁਣ ਇਹਨਾਂ ਨਾਲ ਵੀ ਕਦੀ ਡਿਬੇਟ ਕਰਿਆ ਕਰੋ ਵੀ ਜਿਹੜੇ ਤੁਸੀਂ ਲੋਕਲ ਹਸਪੀਟਲ ਖੋਲੇ, ਮੈਂ ਜੇ ਆਪਣੇ ਡੇਰਾ ਬਾਬਾ ਨਾਨਕ ਦੀ ਗੱਲ ਕਰਾਂ ਵੀ ਸਾਡੇ ਉੱਥੇ ਕੋਈ ਸਿਟੀ ਸਕੈਨ ਮਸ਼ੀਨ ਨਹੀਂ ਹੈਗੀ, ਕੋਈ ਐਮ ਆਰ ਆਈ ਮਸ਼ੀਨ ਨਹੀਂ ਹੈਗੀ, ਕੋਈ ਕੀਮੋਥੈਰੇਪੀ ਨਹੀਂ ਹੈਗੀ। ਜਿਹੜਾ ਕੋਈ ਇਨਸੀਡੈਂਟ ਹੁੰਦਾ, ਕੋਈ ਐਕਸੀਡੈਂਟ ਹੁੰਦਾ, ਚੁੱਕ ਕੇ ਅੰਮ੍ਰਿਤਸਰ ਭੇਜ ਦਿੰਦੇ ਆ ਜਾਂ ਜਲੰਧਰ ਵੱਲ ਜਾਂ ਡੀਐਮਸੀ ਭੇਜ ਦਿੰਦੇ ਆ ਲੁਧਿਆਣੇ। ਕੀ ਗੱਲ, ਤਰੱਕੀ ਕਰੋ। ਸਿਰਫ ਤਰੱਕੀ ਸਿਰਫ ਇੰਨੀ ਆ ਵੀ ਜਿੰਨੀਆਂ ਰਾਜਨੀਤੀਆਂ, ਜਿੰਨੀ ਵਾਰੀ ਵੋਟਾਂ ਆਉਣੀਆਂ ਨੇ, ਹੁਣ ਵੋਟਾਂ ਕਦੀ ਪੰਜਾਬ ਦੇ ਵਿੱਚ ਆ ਜਾਂਦੀਆਂ ਲੋਕ ਸਭਾ ਦੀਆਂ, ਕਦੀ ਵਿਧਾਨ ਸਭਾ ਦੀਆਂ, ਕਦੀ ਸਰਪੰਚੀ ਦੀਆਂ, ਕਦੀ ਸਿਟੀ ਐਮਸੀ ਦੀਆਂ, ਹੁਣ ਆ ਗਈਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ। ਵੀ ਜਿੰਨੀ ਵਾਰੀ ਵੋਟਾਂ ਆਉਣੀ, ਜਿੰਨੀ ਵਾਰੀ ਚੋਣ ਪ੍ਰਚਾਰ ਹੋਣਾ ਵਾ, ਓਨੀ ਵਾਰੀ ਤੁਸੀਂ ਜੁੰਡੋ ਜੁੰਡੀ ਹੋਣਾ, ਓਨੀ ਵਾਰੀ ਤੁਸੀਂ ਲੜਨਾ ਵਾ। ਪਿਛਲੀ ਵਾਰੀ ਸਰਕਾਰਾਂ ਬਣ ਗਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਸਹੁੰਆਂ ਚੁੱਕ ਕੇ ਹਾਂ ਵੀ ਅਸੀਂ ਬੇਅਦਬੀ ਦਾ ਇਹਨਾਂ ਕੋਲੋਂ ਇਨਸਾਫ ਲਵਾਂਗੇ। ਹੁਣ ਇਹ ਸਰਕਾਰ ਦਾ ਇੱਕ ਲੂਪ ਹੋਲ ਇਹਨੂੰ ਹੋਰ ਮਿਲ ਗਿਆ ਦੋ ਹਜ਼ਾਰ ਸਤਾਈ ਦੇ ਵਿੱਚ, ਹਾਂ ਵੀ ਪੱਗ ਦਾ ਮੁੱਦਾ ਚੁੱਕ ਕੇ ਤੁਹਾਡੇ ਕੋਲ ਵੋਟਾਂ ਲੈਣਗੇ ਤੁਹਾਨੂੰ ਇਮੋਸ਼ਨਲ ਕਰਕੇ। ਭਰਾਵਾ ਇਹਨਾਂ ਕੋਲ ਹੋਰ ਕੋਈ ਵੀ ਕੰਮ ਲੈ ਲਿਆ ਕਰੋ ਵੀ ਸਿਰਫ ਆਪ ਹੀ ਆਪ ਜੁੱਤੀਆਂ ਖਾਣੀਆਂ ਵਾ। ਹੁਣ ਇਹ ਜਿਹੜੇ ਦੋਵੇਂ ਨੇਤਾ ਉੱਥੇ ਖਲੋਤੇ ਸੀ, ਕਾਂਗਰਸੀ ਵੀ ਖਲੋਤੇ ਸੀ ਤੇ ਝਾੜੂ ਵਾਲੇ ਵੀ ਖਲੋਤੇ ਸੀ, ਇਹਨਾਂ ਨੂੰ ਲੜਨ ਦੇਣਾ ਸੀ ਆਪਸ ਦੇ ਵਿੱਚ। ਤੁਹਾਨੂੰ ਕੀ ਲੋੜ ਪਈ, ਤੁਸੀਂ ਕੋਈ ਜ਼ਮੀਨ ਵੰਡਣੀ ਸੀ ਉੱਥੇ ਕੋਈ? ਜਿਹੜੇ ਬੰਦਿਆਂ ਨੇ ਇੱਕ ਦੂਜੇ ਦੀਆਂ ਪੱਗਾਂ ਲਾਹੀਆਂ ਨੇ, ਉਹ ਉਹ ਸੇਮ ਪਿੰਡ ਦੇ ਵੀ ਨਹੀਂ ਹੈਗੇ, ਕੋਈ ਕਿਸੇ ਪਿੰਡ ਦਾ, ਕੋਈ ਕਿਸੇ ਪਿੰਡ ਦਾ, ਤੁਹਾਡਾ ਕੋਈ ਜ਼ਮੀਨ ਦਾ ਰੌਲਾ ਨਹੀਂ ਹੈਗਾ। ਵਜ੍ਹਾ ਸਿਰਫ ਲੀਡਰ ਤੇ ਐਮਐਲਏ। ਅੱਜ ਉਹਨਾਂ ਕੋਲ ਪਾਵਰ ਆ, ਤੁਹਾਨੂੰ ਕੁੱਟੀ ਜਾਂਦੇ ਆ, ਕੱਲ ਦੂਜਿਆਂ ਕੋਲ ਚੱਲ ਜਾਊਗੀ, ਉਹ ਤੁਹਾਨੂੰ ਕੁੱਟ ਲਊਗਾ, ਤੁਸੀਂ ਉਹਨਾਂ ਨੂੰ ਕੁੱਟ ਲਓਗੇ। ਸਿਰਫ ਇਹੀ ਕੁਝ ਕਰੀ ਜਾਣਾ ਪੰਜਾਬ ਦੇ ਵਿੱਚ। ਥੋੜੀ ਬਹੁਤੀ ਸ਼ਰਮ ਕਰ ਲਓ ਮੇਰਾ ਭਰਾ, ਕਿੱਥੇ ਖੜੇ ਆ ਆਪਾਂ? ਚਲੋ ਬਾਕੀ ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਪੰਜਾਬ ਨੂੰ।